ਆਂ, ਵੇ ਮੁੱਕ ਜਾਣ ਵਾਲਾ ਚੰਨਾ ਸਾਹ ਬਣ ਗਏ ਆਂ। ਵੇ ਮੁੱਕ ਜਾਣ ਵਾਲਾ ਅਸੀਂ ਸਾਹ ਬਣ ਗਏ ਆਂ। ਵੇ ਹਰ ਥਾਂ ਤੇ ਲੱਭਾਂ ਤੈਨੂੰ, ਵੇ ਥਾਂ ਥਾਂ ਤੇ ਲੱਭਾਂ ਤੈਨੂੰ, ਬਣ ਕੇ ਮੈਂ ਝੱਲਾ ਵੇ। ਦੱਸ ਕਿਤੇ ਸਾਡੇ ਵਾਂਗੂ ਤੂੰ ਵੀ ਤੇ ਨੀ ਕੱਲਾ ਵੇ। ਵੇ ਕਿਹੜਾ ਏ ਮਕਾਨ ਤੇਰਾ, ਕਿਹੜਾ ਓ ਮੁਹੱਲਾ ਵੇ। ਦੱਸ ਕਿਤੇ ਸਾਡੇ ਵਾਂਗੂ ਤੂੰ ਵੀ ਤੇ ਨੀ ਕੱਲਾ ਵੇ। ਵੇ ਰੂਹ ਤੇ ਮੇਰੀ ਲੈ ਗਿਓ, ਵੇ ਰੂਹ ਤੇ ਮੇਰੀ ਲੈ ਗਿਓ, ਇਹ ਬੁੱਤ ਹੀ ਯਾਰਾ ਰਹਿ ਗਿਆ। ਵੇ ਹੁਣ ਤੇ ਤੂੰ ਆ ਜਾ ਚੰਨਾ, ਦਫਨਾਉਣਾ ਬਾਕੀ ਰਹਿ ਗਿਆ। ਵੇ ਹੁਣ ਤੇ ਤੂੰ ਆ ਜਾ ਯਾਰਾ, ਦਫਨਾਉਣਾ ਬਾਕੀ ਰਹਿ ਗਿਆ। ਵੇ ਲਵਾਰਸ ਨਾ ਲੋਕ ਕਹਿਣ, ਲਵਾਰਸ ਨਾ ਲੋਕ ਕਹਿਣ, ਕਰ ਕਰ ਗੱਲਾਂ ਵੇ। ਦੱਸ ਕਿਤੇ ਸਾਡੇ ਵਾਂਗੂ ਤੂੰ ਵੀ ਤੇ ਨੀ ਕੱਲਾ ਵੇ। ਵੇ ਕਿਹੜਾ ਏ ਮਕਾਨ ਤੇਰਾ, ਕਿਹੜਾ ਓ ਮੁਹੱਲਾ ਵੇ। ਦੱਸ ਕਿਤੇ ਸਾਡੇ ਵਾਂਗੂ ਤੂੰ ਵੀ ਤੇ ਨੀ ਕੱਲਾ ਵੇ।